ਅਨੇਕ ਭਾਂਤ ਮਾਇਆ ਕੇ ਹੇਤ। ਮਹਾਰਾਜ ਫਰਮਾਨ ਕਰਦੇ ਨੇ ਕਿੰਨੇ ਤਰੀਕਿਆਂ ਦੇ ਨਾਲ ਮਾਇਆ ਨਾਲ ਇਹ ਪਿਆਰ ਕਰਦਾ। ਅਨੇਕ ਭਾਂਤ ਮਾਇਆ ਕੇ ਹੇਤ, ਹਰ ਵੇਲੇ ਸਕੀਮਾਂ ਹੀ ਬਣਾਉਂਦਾ ਰਹਿੰਦਾ, ਮਾਇਆ ਕਿੱਦਾਂ ਪ੍ਰਾਪਤ ਹੋਵੇ, ਮਾਇਆ ਨਾਲ ਹੀ ਪਿਆਰ ਹੈ। ਸਰ ਪਰ ਹੋਵਤ ਜਾਨ ਅਨੇਤ। ਪਰ ਸੱਚੀ ਗੱਲ ਮਹਾਰਾਜ ਕਹਿੰਦੇ ਸਮਝ ਲਓ ਇਹ ਸਭ ਝੂਠ ਹੀ ਹੈ, ਅਨੇਤ ਹੈ, ਝੂਠੀ ਮਾਇਆ ਹੈ। ਆਖਰ ਵਿੱਚ ਇਸਨੇ ਝੂਠਾ ਹੀ ਸਾਬਤ ਹੋਣਾ। ਕਿਸ ਤਰ੍ਹਾਂ? ਜਦੋਂ ਬਿਰਖੀ ਛਾਇਆ ਸਿਉ ਰੰਗ ਲਾਵੇ। ਕੋਈ ਧੁੱਪ ਬੜੀ, ਗਰਮੀ ਬੜੀ ਤੇ ਬਿਰਖ ਦੀ ਛਾਇਆ ਤੇ ਬੈਠ ਜਾਏ ਤੇ ਸੋਚੇ ਮੈਂ ਇੱਥੇ ਬੜਾ ਹੁਣ ਸ਼ਾਂਤ ਆਨੰਦ ਬੈਠਾ, ਲੇਕਿਨ ਥੋੜ੍ਹੀ ਦੇਰ ਬਾਅਦ ਉਹ ਛਾਂ ਦੂਜੇ ਪਾਸੇ ਚਲੇ ਗਈ, ਸੂਰਜ ਉਧਰ ਆ ਗਿਆ ਤੇ ਛਾਂ ਦੂਜੇ ਪਾਸੇ ਚਲੇ ਜਾਂਦੀ। ਕਿ ਇਸ ਤਰ੍ਹਾਂ ਇਹ ਮਾਇਆ ਹੈ, ਇਹ ਟਿਕਦੀ ਨਹੀਂ, ਬਿਰਖ ਦੀ ਛਾਂ ਦੀ ਤਰਫ ਇਹ ਚਲਦੀ ਰਹਿੰਦੀ। ਤੇ ਇਸ ਨਾਲ ਪ੍ਰੀਤ ਕਰਕੇ ਬੈਠ ਗਿਆ। ਇਹ ਮਾਇਆ ਹੈ ਸੀ, ਬਿਰਖ ਦੀ ਛਾਇਆ ਹੈ। ਉਹ ਸੰਸਾਰ 'ਚ ਜੀਵ ਆਉਂਦਾ, ਦੂਸਰੇ ਦੇ ਔਗੁਣਾਂ ਨੂੰ ਦੇਖਦਾ ਰਹਿੰਦਾ, ਆਪਣੇ ਗੁਣਾਂ ਨੂੰ ਦੇਖਦਾ ਰਹਿੰਦਾ। ਉਹ ਬਿਨਸੇ ਉਹ ਮਨ ਪਛਤਾਵੇ। ਇਹ ਮਾਇਆ ਦਾ ਰੰਗ ਉਤਰ ਜਾਂਦਾ, ਛਾਂ ਉਤਰ ਜਾਂਦੀ, ਫਿਰ ਉਹ ਮਨ ਪਛਤਾਉਂਦਾ, ਉਹ ਵੀ ਮੈਂ ਇੱਥੇ ਬੈਠ ਗਿਆ ਤਾਂ ਛਾਂ ਦੂਜੇ ਪਾਸੇ ਚਲੀ ਗਈ। ਕਿਉਂਕਿ ਸਾਰਾ ਸੰਸਾਰ ਦਾ ਚੱਲਣਹਾਰ, ਜੋ ਦਿਸੇ ਸੋ ਚਾਲਨਹਾਰ। ਲਪਟ ਰਹਿਓ ਤੇ ਅੰਧ ਅੰਧਾਰ। ਲਪਟਿਆ ਕੌਣ ਹੈ? ਅੰਨਾ ਬੰਦਾ। ਆਪ ਅੰਨਾ ਹੈ ਤੇ ਅਗਿਆਨਤਾ ਦਾ ਅੰਧੇਰਾ ਵੀ ਉਹਦੇ ਅੱਗੇ ਸਾਹਮਣੇ ਪਾਸੇ, ਸਾਰਾ ਪਾਸੇ ਘੋਰ ਅੰਧਿਆਰਾ ਹੀ ਅੰਧਿਆਰਾ ਹੈ। ਇੱਕ ਤਾਂ ਅੰਨਾ ਆਪ ਹੈ, ਦੂਜਾ ਉੱਥੇ ਅਗਿਆਨਤਾ ਦਾ ਅੰਧੇਰਾ ਹੈ, ਤੇ ਅੰਧੇਰੇ ਵਿੱਚ ਉਹਨੂੰ ਕੁਝ ਦਿਸਦਾ ਹੀ ਨਹੀਂ। ਇਹ ਬੜਾ ਸੁੰਦਰ ਇੱਕ ਘਾਟ ਹੈ, ਨਦੀ ਦਾ ਕਿਨਾਰਾ। ਇੱਕ ਉੱਥੇ ਵੇਸਵਾ ਦਾ ਮਕਾਨ ਹੈ, ਬੜਾ ਸੁੰਦਰ ਬਣਿਆ ਹੋਇਆ। ਨਰਤਕੀ ਹੈ, ਨਾਚ ਕਰਦੀ ਹੈ। ਨਾਲ ਇੱਕ ਮਹਾਤਮਾ ਨੇ ਉੱਥੇ ਆਪਣਾ ਆਸ਼ਰਮ ਬਣਾਇਆ ਹੋਇਆ। ਨਦੀ ਦਾ ਕਿਨਾਰਾ ਹੈ, ਉਸ ਕਰਕੇ ਉਹ ਵੀ ਮਹਾਤਮਾ ਉੱਥੇ ਬੜੇ ਸ਼ਾਂਤ ਆਨੰਦ ਵਾਲੀ ਜਗ੍ਹਾ ਰਹਿੰਦੇ ਨੇ।
ਮਹਾਤਮਾ ਜੀ ਕੋਲ ਵੀ ਸਵੇਰੇ ਸ਼ਾਮ ਸੰਗਤ ਆਉਂਦੀ ਕੀਰਤਨ ਸਤਸੰਗ ਵਾਸਤੇ। ਉਹ ਨਰਤਕੀ ਦਾ ਵੀ ਡਾਂਸ ਦੇਖਣ ਵਾਸਤੇ, ਨਾਚ ਦੇਖਣ ਵਾਸਤੇ ਬਹੁਤ ਲੋਕ ਆਉਂਦੇ ਨੇ। ਸ਼ਾਮ ਨੂੰ ਤਾਂ ਚੰਗਾ ਦੋਨਾਂ ਪਾਸੇ ਰੌਣਕ ਮੇਲਾ ਹੁੰਦਾ। ਪਰ ਮਹਾਤਮਾ ਜੀ ਦੇਖਦੇ ਨੇ ਸਾਹਮਣੇ ਖਿੜਕੀ ਤੋਂ ਉਹਦਾ ਨਾਚ ਹੁੰਦਾ ਹੈ, ਨਾਲ ਹੀ ਮਕਾਨ ਨੇ, ਇੱਕ ਦੂਜੇ ਦੀ ਖਿੜਕੀਆਂ ਦਿਸਦੀਆਂ ਨੇ ਸਾਹਮਣੇ। ਉਹ ਤਾਂ ਦੇਖਦੇ ਮਹਾਤਮਾ ਜੀ ਉਹ ਨਾਚ ਉਹਦਾ ਹੋ ਰਿਹਾ, ਸੰਗੀਤ ਵਾਦਕ ਬੈਠੇ ਨੇ ਔਰ ਨਾਚ ਦੇ ਪ੍ਰੇਮੀ ਉੱਥੇ ਆਨੰਦ ਲੈ ਰਹੇ ਨੇ ਉਹਦਾ ਨਾਚ ਦੇਖ ਦੇਖ ਕੇ। ਮਨ 'ਚ ਖਿਆਲ ਕਰਦੇ ਨੇ, ਦੇਖੋ ਨਰਤਕੀ ਹੈ, ਨਰਕਾਂ ਨੂੰ ਜਾਏਗੀ। ਸਾਰਾ ਜੀਵਨ ਇਹਨੇ ਨਾਚ ਗਾਣੇ 'ਚ ਹੀ ਬਤੀਤ ਕੀਤਾ, ਭਜਨ ਬੰਦਗੀ ਤਾਂ ਇਹਨੇ ਕੀਤੀ ਕੋਈ ਨਹੀਂ, ਨਰਕਾਂ ਦੀ ਅਧਿਕਾਰੀ ਬਣੇਗੀ। ਉਹਦੇ ਨਰਤਕੀ ਦੇਖਦੀ ਏ ਵੀ ਮਹਾਤਮਾ ਜੀ ਸਾਹਮਣੇ ਨੇ, ਤੇ ਉਹ ਕਿਤਨੇ ਸਾਲ ਹੋ ਗਏ ਮੈਨੂੰ ਦੇਖਦਿਆਂ ਨੂੰ ਇਹ ਭਜਨ ਪਾਠ ਹੀ ਕਰਦੇ ਨੇ, ਕਾਸ਼ ਮੈਂ ਵੀ ਐਸਾ ਜੀਵਨ ਬਤੀਤ ਕਰ ਸਕਦੀ। ਮੇਰੇ ਕਿਸਮਤ ਤੇ ਵੈਸੇ ਨਾਚ ਹੀ ਲਿਖਿਆ ਕਿਉਂਕਿ ਮੇਰੀ ਉਪਜੀਵਿਕਾ ਹੈ। ਮੇਰੀ ਮਾਤਾ ਵੀ ਨਰਤਕ ਸੀ, ਉਹ ਵੀ ਨਾਚ ਹੀ ਕਰਦੀ ਸੀ ਤੇ ਘਰ ਦਾ ਗੁਜ਼ਾਰਾ ਚੱਲਦਾ, ਤੇ ਮੈਂ ਵੀ ਨਾਚ ਹੀ ਕਰਦੀ ਹਾਂ, ਮੇਰੇ ਵੀ ਘਰ ਦਾ ਗੁਜ਼ਾਰਾ ਇਸ ਨਾਲ ਚੱਲਦਾ। ਹੁਣ ਪ੍ਰਾਰਬਧ ਮੇਰੀ ਐਸੀ ਹੈ, ਕੀ ਕਰੀਏ। ਅੰਦਰੋਂ ਸੋਚਦੀ ਮੈਂ ਕੈਸਾ ਕੰਮ ਕਰਦੀ ਹਾਂ, ਨਾਚ ਕਰਦੀ ਹਾਂ, ਭਜਨ ਪਾਠ ਦਾ ਤਾਂ ਮੇਰੇ ਕੋਲ ਸਮਾਂ ਹੀ ਨਹੀਂ ਹੁੰਦਾ ਵੀ ਸਾਰਾ ਦਿਨ ਗੀਤ ਸੰਗੀਤ ਦਾ ਰਿਆਜ਼ ਕਰੀਦਾ। ਫਿਰ ਉਹੀ ਜਿਹੜੇ ਆਉਂਦੇ ਨੇ ਜਗਿਆਸੂ ਪ੍ਰੇਮੀ, ਉਹ ਸੁਣਦੇ ਨੇ ਗੀਤ, ਚਾਰ ਪੈਸੇ ਜਿਹੜੇ ਬਣਦੇ ਉਹਨਾਂ ਨਾਲ ਪਰਿਵਾਰ ਦਾ ਗੁਜ਼ਾਰਾ ਚੱਲਦਾ। ਪਰ ਅਗਰ ਮੇਰੇ ਭਾਗਾਂ 'ਚ ਹੁੰਦੇ, ਮੈਂ ਵੀ ਇੱਦਾਂ ਭਾਗ ਚੰਗੇ ਹੁੰਦੇ ਤੇ ਮੈਂ ਵੀ ਭਜਨ ਪਾਠ ਕਰਦੀ, ਆਪਣਾ ਜੀਵਨ ਸਫਲਾ ਕਰਦੀ। ਮੈਂ ਹਰ ਵੇਲੇ ਇਹੀ ਸੋਚਦੀ ਰਹਿੰਦੀ ਸੀ। ਉਹ ਮਹਾਤਮਾ ਜੀ ਸੋਚਦੇ ਰਹਿੰਦੇ ਸੀ, ਨੇ ਦੇਖੋ ਨਰਕਾਂ ਦੀ ਜੀਵ ਹੈ, ਨਰਕਾਂ ਨੂੰ ਜਾਏਗੀ। ਔਰ ਦੇਖੋ ਕਿਤਨੇ ਅੱਛੇ ਭਗਤੀ ਭਾਵ 'ਚ ਲੱਗੇ ਆ, ਕੀਰਤਨ ਸਤਸੰਗ ਕਰਦੇ ਆ, ਲੋਕਾਂ ਨੂੰ ਉਪਦੇਸ਼ ਕਰਦੇ ਨੇ, ਸੰਤ ਮਹਾਤਮਾ ਬੈਠੇ, ਐਸਾ ਜੀਵਨ ਬਣਾਓ, ਐਸਾ ਕੰਮ ਕਰੋ। ਬੜੇ ਸਾਲ ਹੋ ਗਏ ਨੇ ਇਸ ਤਰ੍ਹਾਂ ਦੇ ਨਾਲ। ਇੱਕ ਦਿਨ ਉੱਥੇ ਬੜੀ ਭਾਰੀ ਬਾੜ ਆ ਗਈ। ਬਾੜ 'ਚ ਉਹ ਦੋਨੋਂ ਮਕਾਨ ਹੀ ਰੁੜ ਗਏ, ਨਾਲ ਉਹ ਨਰਤਕੀ ਵੀ ਰੁੜ ਗਈ, ਨਾਲ ਉਹ ਮਹਾਤਮਾ ਵੀ ਰੁੜ ਗਏ। ਦੋਨੋਂ ਚਲ ਗਏ ਧਰਮਰਾਜ ਦੀ ਕਚਹਿਰੀ 'ਚ ਪਹੁੰਚੇ। ਦੋਨਾਂ ਦਾ ਹਿਸਾਬ ਕਿਤਾਬ ਹੋਣ ਲੱਗਾ। ਹਿਸਾਬ ਕਿਤਾਬ ਹੋਇਆ ਤਾਂ ਉਸ ਵਿੱਚ ਮਹਾਤਮਾ ਜੀ ਨੂੰ ਨਰਕ ਭੇਜ ਦਿੱਤਾ, ਨਰਤਨੀ ਨਰਤਕੀ ਨੇ ਸਵਰਗ ਭੇਜ ਦਿੱਤਾ। ਮਹਾਤਮਾ ਜੀ ਕਹਿਣ ਲੱਗੇ, ਜਰਾ ਹਿਸਾਬ ਕਿਤਾਬ ਠੀਕ ਤਰ੍ਹਾਂ ਦੇਖੋ, ਇਹ ਮੇਰੇ ਪੜੋਸ ਨਰਤਕੀ ਰਹਿੰਦੀ, ਇਹਨੂੰ ਨਰਕਾਂ ਨੇ ਜਾਣਾ, ਮੈਂ ਤਾਂ ਸਵਰਗ ਨੂੰ ਜਾਣਾ। ਮਹਾਤਮਾ ਮੈਂ ਸਾਰੀ ਉਮਰ ਦਾ ਗਿਆਨ ਉਪਦੇਸ਼ ਹੀ ਕਰਦਾ ਰਿਹਾ।
ਤੇ ਨਰਤਕੀ ਵੀ ਸੋਚਦੀ ਵੀ ਮਹਾਰਾਜ ਕਿਤੇ ਯਮਰਾਜ ਨੂੰ ਭੁਲੇਖਾ ਤਾਂ ਨਹੀਂ ਲੱਗ ਪਿਆ, ਮੈਂ ਨਰਤਕੀ ਸੀ, ਮੈਨੂੰ ਸਵਰਗ ਭੇਜ ਰਹੇ ਨੇ, ਮਹਾਤਮਾ ਨੂੰ ਨਰਕ ਭੇਜ ਰਹੇ ਨੇ। ਜਦੋਂ ਉਹਨਾਂ ਨੇ ਦੋਨਾਂ ਨੇ ਪੁਕਾਰ ਕੀਤੀ, ਧਰਮਰਾਜ ਨੇ ਦੇਖਿਆ ਹਿਸਾਬ ਕਿਤਾਬ, ਕਹਿੰਦੇ ਵੀ ਇਹ ਨਰਤਕੀ ਹੈ, ਕੋਈ ਭੁਲੇਖਾ ਨਹੀਂ ਲੱਗਾ ਸਾਨੂੰ। ਇਹਦੀ ਮਨਸ਼ਾ ਕੀ ਸੀ? ਕਰਮ ਦੇ ਪਿੱਛੇ ਮਨਸ਼ਾ ਦੇਖਿਆ ਜਾਂਦਾ ਹੈ, ਉਹਦਾ ਵਿਚਾਰ ਪਿੱਛੇ ਕੀ ਹੈ। ਕੋਈ ਚੋਰ ਠੱਗ ਮਹਾਤਮਾ ਦੇ ਕੱਪੜੇ ਪਾ ਕੇ ਆ ਗਿਆ ਤਾਂ ਮਨਸ਼ਾ ਕੀ ਉਹਦੀ? ਉਹਨਾਂ ਨੂੰ ਠੱਗਣ ਦੀ ਮਨਸ਼ਾ। ਇਹਦਾ ਮਤਲਬ ਨਹੀਂ ਕਿ ਮਹਾਤਮਾ ਕੋਈ ਬੜੇ ਭਗਤੀ ਭਾਵ ਵਾਲੇ ਹੋ ਗਏ, ਉਹ ਤਾਂ ਉਹਨੇ ਚੋਰੀ ਕਰਨ ਵਾਸਤੇ, ਉਹਨਾਂ ਨੂੰ ਠੱਗਣ ਵਾਸਤੇ ਵੈਸੇ ਭੇਸ਼ ਧਾਰਨ ਕੀਤਾ ਹੋਇਆ ਹੈ। ਤੋ ਹਰ ਕਰਮ ਦੇ ਪਿੱਛੇ ਉਹਦੀ ਮਨਸ਼ਾ ਦੇਖੀ ਜਾਂਦੀ ਹੈ, ਉਹਦੀ ਇੱਛਾ ਕੀ ਹੈ। ਤੋ ਇੱਛਾ ਦੇ ਨਾਲ ਇੱਥੇ ਹਿਸਾਬ ਕਿਤਾਬ ਹੁੰਦਾ, ਖਾਲੀ ਕਰਮ ਦੇ ਨਾਲ ਨਹੀਂ ਹੁੰਦਾ। ਕਰਮ ਇਸਨੇ ਨਰਤਕੀ ਦਾ ਕੀਤਾ, ਲੇਕਿਨ ਇਹਦੇ ਮਨ ਦੀ ਇੱਛਾ ਇਹ ਹੁੰਦੀ ਸੀ ਹਮੇਸ਼ਾ ਕਿ ਮੈਂ ਵੀ ਇਸ ਤਰ੍ਹਾਂ ਮਹਾਤਮਾ ਦੀ ਤਰ੍ਹਾਂ ਭਜਨ ਬੰਦਗੀ ਕਰਦੀ, ਮੈਂ ਜਨਮ ਸਫਲਾ ਕਰਦੀ। ਤੇ ਹਮੇਸ਼ਾ ਡਾਂਸ ਕਰਦੇ ਵੀ ਇਹ ਮਹਾਤਮਾ ਨੂੰ ਦੇਖ ਕੇ ਮਨ 'ਚ ਇਹੀ ਵਿਚਾਰ ਕਰਦੇ ਰਹਿੰਦੇ ਸੀ ਕਿ ਮੈਂ ਆਪਣਾ ਕਿੱਦਾਂ ਕਲਿਆਣ ਕਰਾਂ। ਹਰ ਵੇਲੇ ਪ੍ਰਭੂ ਦਾ ਨਾਂ ਹੀ ਜਪਦੇ ਸੀ, ਹੇ ਪ੍ਰਭੂ ਮੈਂ ਤਾਂ ਇਸ ਕੰਮ 'ਚ ਲੱਗੀ ਹਾਂ, ਮੇਰੀ ਉਪਜੀਵਿਕਾ ਹੈ ਤੇ ਆਪ ਕਿਰਪਾ ਕਰਨਾ। ਮੈਂ ਡਰਦੀ ਪ੍ਰਭੂ ਨੂੰ ਹਮੇਸ਼ਾ ਯਾਦ ਕਰਦੀ, ਮਾਫੀਆਂ ਮੰਗਦੇ ਰਹਿੰਦੇ ਸੀ। ਔਰ ਮਹਾਤਮਾ ਜੀ ਹਮੇਸ਼ਾ ਕਹਿੰਦੇ ਸੀ ਇਹ ਨਰਕਾਂ ਨੂੰ ਜਾ ਰਹੀ ਹੈ, ਇਹ ਉਹਦੇ ਹਮੇਸ਼ਾ ਮਨ 'ਚ ਇਹਦਾ ਹੀ ਇਹ ਹਾਲ ਰਹਿੰਦਾ ਸੀ। ਭਜਨ ਬੰਦਗੀ ਕਰ ਰਹਿੰਦੇ ਸੀ ਤੇ ਉਹਦਾ ਨਾਚ ਉੱਪਰੋਂ ਖਿੜਕੀ 'ਚੋਂ ਦੇਖ ਦੇਖ ਕੇ ਹੀ ਸੋਚਦੇ ਸੀ ਨਰਕਾਂ ਨੂੰ ਜਾਏਗੀ। ਤੇ ਮਨੋਦਸ਼ਾ ਦੇਖੀ ਜਾਂਦੀ ਕਰਮ ਦੇ ਪਿੱਛੇ, ਇਹਦੀ ਮਨੋਦਸ਼ਾ ਕੀ ਹੈ ਕੰਮ ਪਿੱਛੇ ਜੋ ਸੋਚ ਰਿਹਾ ਹੈ ਵੀ ਮਾਲਾ ਪਕੜ ਕੇ ਮਹਾਤਮਾ ਬਣ ਕੇ ਆ ਜਾਏ ਤੇ ਮਨ 'ਚ ਉਹਦੇ ਠੱਗਣ ਦਾ ਵਿਚਾਰ ਲੈ ਕੇ ਆਇਆ ਹੋਵੇ, ਤੇ ਮਨ ਦੀ ਦਿਸ਼ਾ ਜੋ ਹੈ, ਦਸ਼ਾ ਹੈ, ਉਹਦੇ ਮੁਤਾਬਕ ਇੱਥੇ ਨਿਆਂ ਹੁੰਦਾ। ਦੋਨਾਂ ਦੀ ਮਨ ਦੀ ਦਸ਼ਾ ਵੱਖਰੀ ਸੀ। ਮਹਾਤਮਾ ਹੁੰਦੇ ਵੀ ਤਾਂ ਇਹੀ ਕਹਿੰਦੇ ਵੀ ਅਸੀਂ ਲੋਕਾਂ ਨੂੰ ਉਪਦੇਸ਼ ਕੀਤਾ, ਲੋਕਾਂ ਨੂੰ ਤਾਂ ਉਪਦੇਸ਼ ਕਰਦੇ ਰਹੇ, ਲੇਕਿਨ ਆਪ ਤਾਂ ਉਸੇ ਚੱਲੇ ਕੋਈ ਨਹੀਂ। ਆਪ ਤਾਂ ਇਹੀ ਦੇਖਦੇ ਰਹੇ ਵੀ ਇਹ ਨਰਤਕੀ ਹੈ, ਨਰਕਾਂ ਨੂੰ ਜਾਏਗੀ, ਕਿਉਂਕਿ ਰੋਜ਼ ਦਾ ਕੰਮ ਸੀ ਸਾਹਮਣੇ ਆਪਣੇ ਮਕਾਨ ਉਹਨਾਂ ਦੇ ਦੋਨਾਂ ਦੇ। ਕਿ ਕਹਿੰਦੇ ਮਨੋਦਸ਼ਾ ਦੇਖੀ ਗਈ ਤੁਹਾਡੀ ਦੋਨਾਂ ਦੀ, ਇਹ ਮਨੋਂ ਤੁਸੀਂ ਕਿਹਦਾ ਵਿਚਾਰ ਰੱਖਦੇ ਸੀ, ਇਸ ਕਰਕੇ ਬਿਲਕੁਲ ਠੀਕ ਨਿਆਂ ਹੋਇਆ।
ਤੇ ਕਰਮ ਦੇ ਪਿੱਛੇ ਮਨ ਦੀ ਅਵਸਥਾ ਦੇਖੀ ਜਾਂਦੀ, ਉਹ ਨਿਆਂ ਹੁੰਦਾ ਹੈ ਧਰਮਰਾਜ ਦੀ ਕਚਹਿਰੀ 'ਚ ਵੀ ਇਹ ਮਨੋਂ ਕੀ ਚਾਹੁੰਦਾ ਹੈ, ਇਹਨੇ ਭੇਸ਼ ਧਾਰਨ ਕੀਤਾ ਹੈ ਜਾਂ ਕੀ ਕੰਮ ਕਰਦਾ ਪਿਆ। ਕੋਈ ਆਪਣੀ ਉਪਮਾ ਵਾਸਤੇ ਬੈਠ ਜਾਂਦੇ ਨੇ, ਮਨ ਦੀ ਦਸ਼ਾ ਹੋਰ ਹੁੰਦੀ ਹੈ, ਕਰਮ ਹੋਰ ਹੋ ਰਿਹਾ ਹੁੰਦਾ। ਕਈ ਦੱਸਣ ਵਾਸਤੇ ਕਰਦੇ ਨੇ ਸੇਵਾ, ਸਾਹਮਣੇ ਆ ਜਾਓ ਤਾਂ ਇੱਕਦਮ ਦੌੜ ਭੱਜ ਕੇ ਸੇਵਾ ਕਰਨਗੇ, ਸਾਹਮਣੇ ਹਟ ਗਏ ਤਾਂ ਬੈਠ ਕੇ ਚਲੇ ਗਏ। ਉਹ ਦੱਸਣ ਵਾਸਤੇ ਕਰਦੇ, ਮਨ ਦੀ ਦਸ਼ਾ ਉਹਨਾਂ ਦੀ ਹੋਰ ਹੈ, ਸੇਵਾ ਦੀ ਇੱਛਾ ਨਹੀਂ ਹੈ, ਸਿਰਫ ਦੱਸਣ ਵਾਸਤੇ ਕਰਦੇ ਨੇ ਅਸੀਂ ਭਜਨ ਬੰਦਗੀ ਕਰਦੇ ਹਾਂ, ਅਸੀਂ ਸੇਵਾ ਕਰਦੇ ਹਾਂ। ਪਰ ਜਦੋਂ ਸਾਹਮਣੇ ਹੋ ਗਏ ਤਾਂ ਦੌੜ ਭੱਜ ਕਰ ਲਈ, ਜਦੋਂ ਨਹੀਂ ਸਾਹਮਣੇ ਤਾਂ ਫਿਰ ਬੈਠ ਕੇ ਚੁੱਪ ਕਰਕੇ। ਤੇ ਕਹਿੰਦੇ ਮਨ ਦੀ ਦਸ਼ਾ ਦੇਖੀ ਜਾਂਦੀ, ਜਦੋਂ ਕਰਮ ਦੇਖਿਆ ਜਾਂਦਾ ਹੈ ਤੇ ਪਹਿਲੇ ਮਨ ਦੀ ਦਸ਼ਾ ਦੇਖੀ ਜਾਂਦੀ। ਤੇ ਜੋ ਮਨ ਦੀ ਅਵਸਥਾ ਹੈ ਉਹਦੇ ਮੁਤਾਬਕ ਉੱਥੇ ਨਿਆਂ ਹੁੰਦਾ। ਤੇ ਮਹਾਰਾਜ ਇਸ ਫਰਮਾਨ ਕਰਦੇ ਨੇ, ਅਨੇਕ ਭਾਂਤ ਮਾਇਆ ਕੇ ਹੇਤ, ਬੜੇ ਤਰੀਕੇ ਕਰਦਾ ਮਾਇਆ ਦੀ ਪ੍ਰਾਪਤੀ ਵਾਸਤੇ। ਪ੍ਰੇਮ ਮਾਇਆ ਨਾਲ ਹੈ, ਪਰਮੇਸ਼ਰ ਨਾਲ ਨਹੀਂ ਹੈ, ਕਿ ਪਰਮੇਸ਼ਰ ਦੀ ਮਾਇਆ ਹੈ, ਲੇਕਿਨ ਮਾਇਆ ਨਾਲ ਪ੍ਰੇਮ ਕਰਦੇ ਨੇ, ਪਰਮੇਸ਼ਰ ਨਾਲ ਨਹੀਂ ਕਰਦੇ। ਸਰ ਪਰ ਹੋਵਤ ਜਾਨ ਅਨੇਤ, ਆਖਿਰਕਾਰ ਇਹਦਾ ਰਿਜ਼ਲਟ ਕੀ ਹੈ? ਝੂਠ ਹੀ ਹੈ, ਅਨੇਤ ਹੈ, ਝੂਠੀ ਮਾਇਆ ਹੈ। ਆਖਰ ਜਦੋਂ ਇਹਦਾ ਨਿਸਤਾਰਾ ਕੀਤਾ ਜਾਂਦਾ ਹੈ ਤੇ ਮਾਇਆ ਝੂਠੀ ਸਾਬਤ ਹੁੰਦੀ ਹੈ। ਕਰਮ ਕੀ ਛਾਇਆ, ਬਿਰਖ ਕੀ ਛਾਇਆ ਸਿਉ ਰੰਗ ਲਾਵੇ। ਕਹਿੰਦੇ ਇਹਦੀ ਅਵਸਥਾ ਕੈਸੀ? ਕਹਿੰਦੇ ਬਿਰਖ ਦੀ ਛਾਇਆ ਨਾਲ ਪ੍ਰੇਮ ਕਰਦਾ ਵੀ ਬੜੀ ਠੰਡੀ ਛਾਂ ਇੱਥੇ ਬੈਠਦੇ, ਲੇਕਿਨ ਥੋੜ੍ਹੀ ਦੇਰ ਬਾਅਦ ਸੂਰਜ ਗਤੀ ਬਦਲਦਾ ਹੈ, ਛਾਂ ਦੂਜੇ ਪਾਸੇ ਚੱਲ ਜਾਂਦੀ। ਤੇ ਕਹਿੰਦੇ ਉਹਨੇ ਪ੍ਰੇਮ ਕੀਤਾ ਵੀ ਇੱਥੇ ਬੈਠਾ ਮੈਂ, ਜਗ੍ਹਾ ਬਣਾ ਲਈ ਬਹਿਣ ਦੀ, ਉਹ ਛਾਂ ਤਾਂ ਥੋੜ੍ਹੇ ਟਾਈਮ ਹੀ ਰਹਿੰਦੀ ਉੱਥੇ। ਉਹ ਬਿਨਸੇ ਉਹ ਮਨ ਪਛਤਾਵੇ। ਜਦੋਂ ਮਾਇਆ ਉਹਦੀ ਛਾਂ ਚਲੀ ਗਈ ਫਿਰ ਮਨ ਪਛਤਾਉਂਦਾ, ਉਹ ਮੈਂ ਇੱਥੇ ਪੱਕਾ ਜਗ੍ਹਾ ਬਣਾ ਲਈ, ਛਾਂ ਤਾਂ ਦੂਜੇ ਪਾਸੇ ਚਲੀ ਗਈ। ਤੇ ਕਹਿੰਦੇ ਉਹ ਬਿਨਸ ਜਾਂਦੀ, ਮਾਇਆ ਵੀ ਇਸੇ ਤਰ੍ਹਾਂ ਮਿਲ ਜਾਂਦੀ, ਫਿਰ ਪਛਤਾਉਂਦਾ ਕਿਉਂਕਿ ਮਾਇਆ ਸਾਥ ਜਾਂਦੀ ਨਹੀਂ, ਮਾਇਆ ਉੱਥੇ ਹੀ ਰਹਿ ਜਾਂਦੀ। ਸਾਰਾ ਉਮਰ ਪ੍ਰਯਤਨ ਮਾਇਆ ਪ੍ਰਾਪਤੀ ਵਾਸਤੇ ਕੀਤੀ, ਨਾਲ ਹੀ ਨਾ ਗਈ, ਪਛਤਾਪ ਚਲਾ ਗਿਆ। ਕੇਵਲ ਪ੍ਰਭੂ ਦਾ ਨਾਮ ਸੇਵਾ ਸਿਮਰਨ ਨਾਲ ਜਾਂਦਾ। ਜੋ ਦਿਸੇ ਸੋ ਚਾਲਨ ਹਾਰ, ਜੋ ਵੀ ਸਾਨੂੰ ਇਹਨਾਂ ਨੇਤਰਾਂ ਨਾਲ ਦਿਸਦਾ ਸਭ ਚੱਲਣ ਵਾਲਾ ਹੀ, ਕੋਈ ਵੀ ਸਥਿਰ ਰਹਿਣ ਵਾਲੀ ਚੀਜ਼ ਨਹੀਂ ਹੈ। ਲਪਟ ਰਹੇ ਹੋ ਤੇ ਅੰਧ ਅੰਧਾਰ, ਅਵਸਥਾ ਕੈਸੀ ਜੀਵ ਦੀ, ਲਪਟ ਰਹੇ ਹੋ, ਇਸ ਮਾਇਆ ਨਾਲ ਲਪਟਿਆ ਹੋਇਆ ਬਿਲਕੁਲ। ਕਿਉਂ ਕਿਉਂ ਲਪਟ ਗਿਆ? ਕਹਿੰਦੇ ਅੰਧਾ ਹੈ ਔਰ ਫਿਰ ਅੰਧਾਰ ਹੈ, ਗਹਿਰਾ ਅੰਧੇਰਾ ਹੈ, ਦਿਸਦਾ ਹੀ ਕੁਛ ਨਹੀਂ। ਅਗਿਆਨਤਾ ਦਾ ਇੰਨਾ ਅੰਧੇਰਾ ਹੈ, ਦਿਸਦਾ ਕੁਛ ਨਹੀਂ, ਨਾਲ ਹੀ ਅੰਧਾ ਵੀ ਹੈ।
ਬਟਾਊ ਸਿਉ ਜੋ ਲਾਵੇ ਨੇਹ। ਕੋਈ ਯਾਤਰੀ ਹੈ, ਉਹਨਾਂ ਨਾਲ ਪਿਆਰ ਕਰ ਕੇ ਬੈਠ ਜਾਵੇ ਤੇ ਕਹਿੰਦੇ ਫਿਰ ਕੀ ਹੁੰਦਾ ਹੈ? ਤਾ ਕੋ ਹੱਥ ਨਾ ਆਵੇ ਕਿ ਉਹਦੇ ਹੱਥ ਆਉਣਾ ਨਹੀਂ, ਕਿਉਂਕਿ ਉਹਨੇ ਪ੍ਰੇਮ ਕਰ ਲਿਆ ਕੋਈ ਯਾਤਰੀ ਨਾਲ। ਯਾਤਰੀ ਨੇ ਤਾਂ ਉਸੇ ਦਿਨ ਦੂਜੇ ਦਿਨ ਚਲਾ ਜਾਣਾ। ਤੇ ਕਹਿੰਦੇ ਉਹਦੇ ਹੱਥ ਤਾਂ ਕੁਛ ਵੀ ਨਾ ਆਇਆ। ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ। ਕਹਿੰਦੇ ਮਹਾਰਾਜ ਕੀ ਕਰਨਾ ਚਾਹੀਦਾ ਹੈ? ਕਹਿੰਦੇ ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ। ਮਨ ਨੂੰ ਹਰੀ ਦੇ ਪ੍ਰੇਮ 'ਚ ਲਗਾਓ, ਉਹ ਸੁਖਦਾਈ ਹੈ। ਲੋਕ 'ਚ ਵੀ ਤੇ ਪਰਲੋਕ 'ਚ ਵੀ, ਦੋਨਾਂ ਜਗ੍ਹਾ ਸੁਖ ਦਿੰਦੇ ਹੈ ਜਿਹੜੇ ਪ੍ਰੀਤੀ ਹੁੰਦੀ ਹਰੀ ਦੇ ਨਾਲ। ਕਰ ਕਿਰਪਾ ਨਾਨਕ ਆਪ ਲੈ ਲਾਈ। ਪਰ ਇਹ ਕਿਰਪਾ ਪਰਮੇਸ਼ਰ ਦੀ ਹੋਏ ਤਾਂ ਉਹ ਆਪ ਲਾਉਂਦਾ, ਆਪ ਕਿਸੇ ਨਾਲ ਪ੍ਰੇਮ ਪਰਮੇਸ਼ਰ ਬਣਾਉਂਦਾ ਹੈ ਤੇ ਤਾਂ ਹੀ ਉਹ ਪ੍ਰੇਮ ਕਰ ਸਕਦਾ। ਮਿਥਿਆ ਤਨ ਧਨ ਕੁਟੰਬ ਸਬਾਇਆ। ਕਹਿੰਦੇ ਸਾਰਾ ਇਹ ਤਨ ਵੀ, ਇਹ ਧਨ ਵੀ, ਇਹ ਪਰਿਵਾਰ ਵੀ, ਸਭ ਝੂਠਾ ਹੀ ਝੂਠਾ ਹੈ। ਮਿਥਿਆ ਕਿਉਂਕਿ ਨਾਲ ਰਹਿੰਦਾ ਨਹੀਂ, ਨਾਲ ਜਾਂਦਾ ਨਹੀਂ। ਜੇ ਸੱਚਾ ਹੁੰਦਾ ਤਾਂ ਮੌਤ ਵੇਲੇ ਵੀ ਨਾਲ ਚੱਲਦਾ, ਲੇਕਿਨ ਕੋਈ ਪਰਿਵਾਰ ਦਾ ਬੰਦਾ ਨਾਲ ਨਹੀਂ ਜਾਂਦਾ। ਨਾ ਇਹ ਤਨ ਜਾਂਦਾ, ਤਨ ਵੀ ਇੱਥੇ ਜਲਾ ਦਿੱਤਾ ਜਾਂਦਾ। ਨਾ ਧਨ ਜਾਂਦਾ, ਧਨ ਵੀ ਇੱਥੇ ਤਿਜੋਰੀਆਂ 'ਚ ਰਹਿ ਜਾਂਦਾ। ਨਾ ਕੁਟੁੰਬ ਪਰਿਵਾਰ ਦਾ ਬੰਦਾ ਹੀ ਕੋਈ ਨਾਲ ਜਾਂਦਾ। ਇਸ ਕਰਕੇ ਕਹਿੰਦੇ ਸਭ ਝੂਠਾ ਹੀ ਹੈ। ਮਿਥਿਆ ਹਉਮੈ ਮਮਤਾ ਮਾਇਆ। ਇਹ ਜਿਹੜੇ ਹਉਮੈ ਕਰਦਾ, ਹੰਕਾਰ ਕਰਦਾ ਵੀ ਮੇਰਾ ਇਹ ਪਰਿਵਾਰ, ਮੇਰਾ ਇਹ ਧਨ ਦੌਲਤ, ਮੇਰੇ ਸਾਥੀ, ਮੇਰੇ ਮਿੱਤਰ, ਮੇਰੇ ਦੋਸਤ, ਸਭ ਕਹਿੰਦੇ ਵੀ ਇਹ ਹੰਕਾਰ ਮਿਥਿਆ ਝੂਠਾ ਹੀ ਹੈ। ਹਉਮੈ ਮਮਤਾ, ਪਰਿਵਾਰ ਦੇ ਨਾਲ ਮਮਤਾ ਕਰਨੀ, ਮਾਇਆ ਦੇ ਨਾਲ ਪ੍ਰੇਮ ਕਰਨਾ, ਕਹਿੰਦੇ ਸਭ ਮਿਥਿਆ ਹੀ ਹੈ, ਸਭ ਝੂਠਾ ਹੀ ਹੈ, ਕਿਉਂਕਿ ਅੰਤ ਵੇਲੇ ਕੋਈ ਕੰਮ ਨਹੀਂ ਆਉਂਦਾ। ਮਿਥਿਆ ਰਾਜ ਜੋਬਨ ਧਨ ਮਾਲ। ਜੇ ਰਾਜ ਵੀ ਮਿਲ ਜਾਏ ਤੇ ਉਹ ਵੀ ਝੂਠਾ ਹੀ ਹੈ, ਤੇ ਜੋਬਨ ਅਵਸਥਾ ਵੀ ਝੂਠੀ, ਕਿਉਂਕਿ ਇਹਨੇ ਵੀ ਚਲੇ ਜਾਣਾ, ਬੁਢੇਪਾ ਆ ਜਾਣਾ। ਇਹ ਧਨ ਮਾਲ ਵੀ ਝੂਠਾ ਹੈ, ਕੋਈ ਨਾਲ ਜਾਂਦਾ ਹੀ ਕੋਈ ਨਹੀਂ। ਮਿਥਿਆ ਕਾਮ ਕ੍ਰੋਧ ਵਿਕਰਾਲ। ਇਹ ਵੀ ਜਿਹੜਾ ਵਿਕਰਾਲ ਹੈ, ਭਿਆਨਕ ਹੈ। ਕਿਹੜੇ ਨੇ ਵਿਕਰਾਲ? ਕਾਮ, ਕ੍ਰੋਧ, ਮੋਹ, ਲੋਭ, ਹੰਕਾਰ, ਇਹ ਬੜੇ ਭਿਆਨਕ ਨੇ, ਵਿਕਰਾਲ ਨੇ, ਲੇਕਿਨ ਸਾਰੇ ਝੂਠੇ ਨੇ। ਮਿਥਿਆ ਰਥ ਅਸਤ ਹਸਤੀ ਅਸ ਵਸਤਰਾ। ਇਹ ਵੀ ਸਭ ਝੂਠਾ ਹੈ। ਭਾਵੇਂ ਰਾਜਾ ਹੈ, ਬੜੇ ਬੜੇ ਰਥ ਰੱਖੇ ਨੇ, ਹਾਥੀ ਰੱਖੇ ਨੇ, ਘੋੜੇ ਰੱਖੇ ਨੇ, ਬੜੇ ਸੁੰਦਰ ਵਸਤਰ ਨੇ, ਲੇਕਿਨ ਸਾਰੇ ਝੂਠੇ ਨੇ, ਕਿਉਂਕਿ ਨਾਲ ਇਹਨਾਂ ਚੋਂ ਵੀ ਕੋਈ ਨਹੀਂ ਜਾਣਾ। ਮਿਥਿਆ ਰੰਗ ਸੰਗ ਮਾਇਆ ਪੇਖ ਹਸਦਾ। ਇਹ ਮਿਥਿਆ ਨੇ ਮਾਇਆ ਦੇ ਰੰਗ ਵੀ। ਬੜਾ ਪ੍ਰੇਮ ਕਰਦਾ ਹੈ ਮਾਇਆ ਨਾਲ, ਬੜਾ ਆਨੰਦ ਮਹਿਸੂਸ ਕਰਦਾ ਹੈ, ਬੜਾ ਹੱਸਦਾ ਹੈ, ਖੁਸ਼ ਹੁੰਦਾ ਹੈ, ਕਿਉਂਕਿ ਰੰਗ ਸੰਗ ਪ੍ਰੇਮ ਮਾਇਆ ਦੇ ਨਾਲ ਹੱਸਦਾ ਰੰਗ ਪ੍ਰੇਮ ਲਗਾਇਆ ਮਾਇਆ ਨਾਲ, ਬੜਾ ਪ੍ਰਸੰਨ ਹੈ। ਪਰ ਮਹਾਰਾਜ ਕਹਿੰਦੇ ਸਭ ਇਹ ਵੀ ਝੂਠ ਹੀ ਹੈ।
ਮਿਥਿਆ ਧਰੋਹ ਮੋਹ ਅਭਿਮਾਨ। ਜਿਹੜਾ ਧਰੋਹ ਕਰਦਾ, ਦੂਸਰਿਆਂ ਨਾਲ ਧੋਖੇ ਕਰਦਾ, ਪਰਿਵਾਰ ਨਾਲ ਮੋਹ ਕਰਦਾ, ਦੂਜੇ ਨਾਲ ਧੋਖਾ ਕਰਦਾ, ਫਿਰ ਉਸ ਗੱਲ ਦਾ ਅਭਿਮਾਨ ਕਰਦਾ, ਮੈਂ ਦੇਖੋ ਉਹਨੂੰ ਠੱਗ ਲਿਆ, ਬੜਾ ਉਹਨੂੰ ਹੰਕਾਰ ਆਉਂਦਾ, ਦੇਖੋ ਮੈਂ ਇਹਨੂੰ ਨੀਚਾ ਕਰਤਾ, ਇਹਨੂੰ ਠੱਗ ਲਿਆ, ਇਹਦੀ ਬੇਇੱਜ਼ਤੀ ਕਰਦੀ, ਆਪਣੇ ਬੜਾ ਅਭਿਮਾਨ ਕਰਦਾ, ਮੈਂ ਬਹੁਤ ਤਕੜਾ ਬੰਦਾ ਮੈਂ। ਲੇਕਿਨ ਕਹਿੰਦੇ ਇਹ ਧੋਖਾ ਦੇਣਾ, ਪਰਿਵਾਰ ਨਾਲ ਮੋਹ ਕਰਨਾ, ਇਹ ਵੀ ਝੂਠਾ ਹੀ ਹੈ। ਅਭਿਮਾਨ ਵੀ ਇਹਦਾ ਨਹੀਂ ਰਹਿਣਾ, ਚਾਰ ਦਿਨ ਦਾ ਹੀ ਹੈ। ਸਰੀਰ ਦੀ ਤਾਕਤ ਹੈ, ਬੜਾ ਅਭਿਮਾਨ ਕਰਦਾ, ਉਹ ਤਾਕਤ ਨਿਕਲ ਜਾਂਦੀ, ਪਰ ਫਿਰ ਅਭਿਮਾਨ ਖਤਮ, ਮੌਤ ਹੋ ਗਈ ਤਾਂ ਸਭ ਕੁਝ ਖਤਮ। ਮਿਥਿਆ ਆਪਸ ਉੱਪਰ ਕਰਤ ਗੁਮਾਨ। ਇਹ ਵੀ ਕਹਿੰਦੇ ਸਭ ਝੂਠਾ ਹੀ, ਆਪਣੇ ਆਪਣੇ ਬੜਾ ਗੁਮਾਨ ਕਰਦਾ, ਮੈਂ ਬੜਾ ਖਾਸ, ਬੜਾ ਵਿਸ਼ੇਸ਼ ਹਾਂ, ਪਰ ਕੁਝ ਚਿਰ ਬਾਅਦ ਕੋਈ ਦੂਸਰਾ ਪ੍ਰਧਾਨ ਬਣ ਜਾਂਦਾ। ਇਹ ਕਹਿੰਦਾ ਇਹ ਗੁਮਾਨ ਵੀ ਦਾ ਝੂਠਾ ਹੀ ਸਾਬਤ ਹੋ ਜਾਂਦਾ। ਕੋਈ ਕਦੀ ਸਮਾਂ ਆਉਂਦਾ ਉਹ ਰਾਜਾ ਬਣ ਜਾਂਦਾ, ਕਦੀ ਉਹੀ ਰੰਕ ਬਣ ਜਾਂਦਾ। ਅਸਥਿਰ ਭਗਤ ਸਾਧ ਕੀ ਸ਼ਰਨ। ਕਹਿੰਦੇ ਮਹਾਰਾਜ ਅਸਥਿਰ ਕੀ ਹੈ? ਫਿਰ ਸਾਰਾ ਆਪਨੇ ਕਿਹਾ ਝੂਠ ਹੀ ਝੂਠ ਹੈ, ਸਭ ਚੱਲਣ ਵਾਲਾ ਹੀ ਹੈ, ਤਾਂ ਅਸਥਿਰ ਕੀ ਹੈ? ਕਹਿੰਦੇ ਅਸਥਿਰ ਭਗਤ ਸਾਧ ਕੀ ਸ਼ਰਨ। ਅਸਥਿਰ ਹੈ ਭਗਤੀ, ਜਾਂ ਸਾਧੂ ਪੁਰਸ਼ਾਂ ਦੀ ਸ਼ਰਨ ਚਲਾ ਜਾਵੇ, ਕਿਉਂਕਿ ਨਾਮ ਜਪਾਣਗੇ। ਕਹਿੰਦੇ ਇਹ ਅਸਥਿਰ, ਇਹ ਪੱਕੀ ਚੀਜ਼ ਹੈ ਜਿਹੜੀ ਲੋਕ ਔਰ ਪਰਲੋਕ ਦੀ ਸਹਾਇਤਾ ਕਰੇਗੀ। ਨਾਨਕ ਜਪ ਜਪ ਜੀਵੇ ਹਰ ਕੇ ਚਰਨ। ਕਿੱਦਾਂ ਹਮੇਸ਼ਾ ਵਾਸਤੇ ਰਹੇਗਾ? ਜਦੋਂ ਹਰੀ ਦਾ ਨਾਮ ਜਪੇਗਾ। ਨਾਨਕ ਜਪ ਜਪ ਜੀਵੇ ਹਰ ਕੇ ਚਰਨ। ਮਹਾਰਾਜ ਫਰਮਾਨ ਕਰਦੇ ਨੇ, ਅਸੀਂ ਤੇ ਹਰੀ ਦੇ ਚਰਨਾਂ ਦਾ ਧਿਆਨ ਕਰਕੇ, ਉਹਦਾ ਜਾਪ ਕਰਕੇ ਜਿੰਦੇ ਹਾਂ, ਕਿਉਂਕਿ ਵਿਸ਼ੇਸ਼ ਇਹੀ ਹੈ ਜਿਹੜਾ ਕਿ ਲੋਕ ਪਰਲੋਕ ਚ ਕੰਮ ਆਉਂਦਾ। ਇਸ ਤਰ੍ਹਾਂ ਪਰਮੇਸ਼ਰ ਦੀ ਸ਼ਰਨਾਗਤ ਜਿਹੜਾ ਹੋ ਜਾਂਦਾ ਹੈ, ਉਹੀ ਕਲਿਆਣ ਨੂੰ ਪ੍ਰਾਪਤ ਕਰਦਾ। ਤੇ ਮਹਾਤਮਾ ਜੀ ਨੇ ਕਿਹਾ ਵੀ ਸਾਡੇ ਨਾਲ ਫੈਸਲਾ ਠੀਕ ਨਹੀਂ ਹੋਇਆ, ਪਰ ਧਰਮ ਨਾਲ ਦੱਸਿਆ ਸੀ ਮਨ ਦੀ ਅਵਸਥਾ ਦੇ ਮੁਤਾਬਕ ਇੱਥੇ ਨਿਆਂ ਕਰਦੇ ਹਾਂ। ਵੀ ਮਨ ਦੀ ਕੀ ਇੱਛਾ ਹੈ, ਉਹਨੇ ਜਿਹੜਾ ਕੰਮ ਕੀਤਾ, ਮਨ ਦੀ ਇੱਛਾ ਉਹਦੇ ਪਿੱਛੇ ਕੀ ਹੈ, ਮਨੋਦਸ਼ਾ ਕੀ, ਕਰਮ ਨੂੰ ਦੇਖਿਆ ਜਾਂਦਾ ਹੈ, ਲੇਕਿਨ ਕਰਮ ਦੇ ਪਿੱਛੇ ਮਨਸ਼ਾ ਕੀ ਹੈ, ਕੀ ਇੱਛਾ ਉਹਦੀ, ਉਸ ਮੁਤਾਬਕ ਨਿਆਂ ਕੀਤਾ ਜਾਂਦਾ। ਉਹ ਨਰਤਕੀ, ਉਹ ਨਾਚ ਕਰਦੀ, ਲੇਕਿਨ ਮਨ ਦੀ ਅਵਸਥਾ ਉਹਦੀ ਕੀ ਹੈ। ਹਮੇਸ਼ਾ ਉਹ ਚਾਹੁੰਦੀ ਮੈਂ ਵੀ ਮਹਾਤਮਾ ਜੀ ਵਰਗਾ ਭਜਨ ਪਾਠ ਕਰਦੀ, ਲੇਕਿਨ ਮੇਰੀ ਮਜਬੂਰੀ ਹੈ, ਮੈਂ ਪਰਿਵਾਰ ਪਾਲਣਾ ਅਤੇ ਮੈਂ ਨਾਚ ਗਾਣਾ ਕਰਦੀ ਹਾਂ, ਲੋਕਾਂ ਨੂੰ ਪ੍ਰਸੰਨ ਕਰਦੀ ਹਾਂ ਅਤੇ ਮੇਰਾ ਪਰਿਵਾਰ ਉਪਜੀਵਿਕਾ ਚੱਲਦੀ। ਲੇਕਿਨ ਮਨ ਦੀ ਅਵਸਥਾ ਹੀ ਹਰ ਵੇਲੇ ਸੋਚਦੀ ਰਹਿੰਦੀ ਵੀ ਮੈਂ ਵੀ ਮਹਾਤਮਾ ਵਰਗਾ ਜੀਵਨ ਬਤੀਤ ਕਰਦੀ, ਭਜਨ ਪਾਠ ਕਰਦੀ, ਸਤਸੰਗ ਕਰਦੀ। ਔਰ ਮਹਾਤਮਾ ਜੀ ਹਮੇਸ਼ਾ ਉਹ ਸੋਚਦੇ ਰਹਿੰਦੇ ਸੀ, ਦੇਖੋ ਨਰਕਾਂ ਨੂੰ ਜਾਏਗੀ, ਨਰਤਕੀ ਹੈ, ਦਿਨ ਰਾਤ ਗਾਣਾ ਵਜਾਣਾ ਕਰਦੀ। ਤੇ ਮਨ ਦੀ ਅਵਸਥਾ ਦੇ ਮੁਤਾਬਕ ਮਹਾਤਮਾ ਜੀ ਨੂੰ ਨਰਕ ਭੇਜ ਦਿੱਤਾ ਗਿਆ ਅਤੇ ਨਰਤਕੀ ਨੇ ਸਵਰਗ ਭੇਜ ਦਿੱਤਾ ਗਿਆ।
ਇਸ ਕਰਕੇ ਮਹਾਰਾਜ ਫਰਮਾਉਂਦੇ ਵੀ ਅਸੀਂ ਤਾਂ ਕਿੱਦਾਂ ਜਿੰਦੇ ਰਹਿੰਦੇ ਹਾਂ, ਜਿਹੜੇ ਅਟਲ ਕੀ ਰਹਿੰਦੇ, ਸੰਸਾਰ ਵਿੱਚ ਸਥਿਰ ਕੀ ਹੈ, ਬਾਕੀ ਤਾਂ ਸਾਰਾ ਚੱਲਣਹਾਰ ਹੀ ਹੈ, ਲੇਕਿਨ ਅਸਥਿਰ ਭਗਤ ਸਾਧ ਕੀ ਸ਼ਰਨ। ਅਸਥਿਰ ਕੇਵਲ ਹੈ ਜਿਹੜਾ ਸਾਧੂ ਪੁਰਸ਼ਾਂ ਨਾਲ ਬੈਠ ਕੇ ਭਗਤੀ ਕਰਨਾ, ਇਹ ਹਮੇਸ਼ਾ ਰਹਿਣ ਵਾਲੀ ਚੀਜ਼ ਹੈ। ਨਾਨਕ ਜਪ ਜਪ ਜੀਵੇ ਹਰ ਕੇ ਚਰਨ। ਮਹਾਰਾਜ ਫਰਮਾਨ ਕਹਿੰਦਾ ਅਸੀਂ ਤਾਂ ਹਰੀ ਦੇ ਚਰਨਾਂ ਦੀ ਪੂਜਾ ਸੇਵਾ ਕਰਕੇ ਜਿੰਦੇ ਰਹਿੰਦੇ ਹਾਂ। ਸਾਡਾ ਜੀਵਨ ਤਾਂ ਹੀ ਚੱਲਦਾ ਜਦੋਂ ਅਸੀਂ ਹਰੀ ਦੇ ਚਰਨਾਂ ਦੀ ਸੇਵਾ 'ਚ ਰਹਿੰਦੇ ਹਾਂ। ਇਸ ਤਰ੍ਹਾਂ ਦੱਸਦੇ ਨੇ ਜਦੋਂ ਫਿਰ ਜੀ ਪਰਮੇਸ਼ਰ ਸ਼ਰਨਾਗਤ ਹੁੰਦਾ ਤੇ ਇਹਦੇ ਸਾਰੇ ਕਾਰਨ ਫਿਰ ਪੂਰਨ ਹੋ ਜਾਂਦੇ ਨੇ।